ਪੰਜਾਬ ਦੇ ਲੋਕਾਂ ਨੂੰ ਹੁਣ ਮਿਲੇਗਾ ਬੇਅਦਬੀਆਂ ਦਾ ਇਨਸਾਫ। ਜਿਹੜੇ ਵਾਅਦੇ ਕਰਕੇ ਸਰਕਾਰ ਸੱਤਾ ਦੇ ਵਿੱਚ ਆਈ ਸੀ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਦਵਾਵਾਂਗੇ, ਉਹ ਬੇਅਦਬੀਆਂ ਦਾ ਹੁਣ ਇਨਸਾਫ ਮਿਲ ਸਕਦਾ। ਲੋਕਾਂ ਨੂੰ ਆਸ ਜਾਗਣ ਲੱਗ ਪਈ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬੇਅਦਬੀਆਂ ਦੇ ਰੋਕਣ ਦੇ ਲਈ ਸਖਤ ਕਾਨੂੰਨ ਬਣਾਉਣ ਦਾ ਐਲਾਨ ਕਰ ਦਿੱਤਾ ਤੇ ਹੁਣ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਸੈਸ਼ਨ ਬੁਲਾਇਆ ਜਾ ਸਕਦਾ ਆ ਦਸ ਤੇ ਗਿਆਰਾਂ ਜੁਲਾਈ ਨੂੰ। ਤਾਂ ਸੱਤ ਜੁਲਾਈ ਨੂੰ ਹੋਣ ਵਾਲੀ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਦੇ ਵਿੱਚ ਵੱਡਾ ਫੈਸਲਾ ਲਿਆ ਜਾਵੇਗਾ। ਦਸ ਤੇ ਗਿਆਰਾਂ ਜੁਲਾਈ ਨੂੰ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾਇਆ ਜਾਵੇਗਾ, ਜਿਸ ਦੇ ਵਿੱਚ ਬੇਅਦਬੀਆਂ ਦੇ ਇਨਸਾਫ ਦਿਵਾਉਣ ਨੂੰ ਲੈ ਕੇ, ਬੇਅਦਬੀਆਂ ਨੂੰ ਰੋਕਣ ਦੇ ਲਈ, ਬੇਅਦਬੀਆਂ ਦੇ ਖਿਲਾਫ ਬੇਅਦਬੀਆਂ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦੇ ਲਈ ਇਹ ਗੱਲਾਂ ਹੋਣਗੀਆਂ, ਮਤੇ ਪਾਸ ਕੀਤੇ ਜਾ ਸਕਦੇ ਨੇ। ਤਾਂ ਵੱਡੀ ਖਬਰ ਪੰਜਾਬ ਦੇ ਲੋਕਾਂ ਦੇ ਲਈ, ਵੱਡੀ ਇੱਕ ਉਮੀਦ ਪੰਜਾਬ ਦੇ ਲੋਕਾਂ ਦੇ ਲਈ, ਵੱਡੀ ਇੱਕ ਆਸ ਪੰਜਾਬ ਦੇ ਲੋਕਾਂ ਦੇ ਲਈ, ਕਿਉਂਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੋ ਪੰਜਾਬ ਦੇ ਵਿੱਚ ਬੇਅਦਬੀਆਂ ਹੋਈਆਂ, ਬੇਅਦਬੀਆਂ ਹੋਣ ਤੋਂ ਬਾਅਦ ਬੇਅਦਬੀਆਂ ਰੋਕਣ ਦੇ ਲਈ ਜਦੋਂ ਧਰਨੇ ਲਗਾਏ ਗਏ ਤਾਂ ਫਿਰ ਗੋਲੀ ਕਾਂਡ ਵਾਪਰਿਆ। ਤਾਂ ਬੇਅਦਬੀਆਂ ਤੇ ਗੋਲੀ ਕਾਂਡ ਦੇ ਉਹ ਜ਼ਖਮ ਜਿਹੜੇ ਨੇ ਸਿੱਖਾਂ ਦੇ, ਸਿੱਖ ਸੰਗਤਾਂ ਦੇ, ਨਾਨਕ ਨਾਮ ਲੇਵਾ ਸੰਗਤਾਂ ਦੇ, ਉਹ ਹਿਰਦੇ ਜਿਹੜੇ ਨੇ ਬਲੁੰਦਰੇ ਗਏ, ਉਹ ਜ਼ਖਮ ਜਿਹੜੇ ਹਲੇ ਵੀ ਰਿਸਦੇ ਹੋਏ ਨਜ਼ਰ ਆਉਂਦੇ ਨੇ। ਬੇਸ਼ੱਕ ਉਸ ਵੇਲੇ ਅਕਾਲੀ ਸਰਕਾਰ ਸੀ, ਪਰ ਅਕਾਲੀ ਸਰਕਾਰ ਦੇ ਵੱਲੋਂ ਇਹ ਕਹਿ ਦਿੱਤਾ ਕਿ ਸਾਡੇ ਕੋਲ ਸਮਾਂ ਘੱਟ ਸੀ, ਸਰਕਾਰ ਬਦਲ ਚੁੱਕੀ, ਨਹੀਂ ਤਾਂ ਅਸੀਂ ਬੇਅਦਬੀਆਂ ਦਾ ਇਨਸਾਫ ਦਵਾ ਦਿੰਦੇ। ਪਰ ਪੰਜ ਸਾਲ ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ, ਲੋਕਾਂ ਦੀਆਂ ਨਜ਼ਰਾਂ ਕਾਂਗਰਸ ਦੀ ਸਰਕਾਰ ਦੇ ਉੱਤੇ ਸੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਇਹ ਵੀ ਗੱਲ ਕਹਿ ਦਿੱਤੀ ਸੀ ਕਿ ਨਸ਼ੇ ਦਾ ਲੱਕ ਤੋੜ ਦੇਵਾਂਗੇ, ਬੇਅਦਬੀਆਂ ਦਾ ਇਨਸਾਫ ਵੀ ਦਵਾਵਾਂਗੇ, ਪਰ ਨਾ ਤਾਂ ਨਸ਼ੇ ਦਾ ਲੱਕ ਟੁੱਟਿਆ, ਨਾ ਹੀ ਬੇਅਦਬੀਆਂ ਦਾ ਇਨਸਾਫ ਮਿਲਿਆ। ਪੰਜ ਸਾਲ ਸਰਕਾਰ ਨੇ ਰਾਜ ਕੀਤਾ, ਬਹੁਤ ਕੁਝ ਹੋਇਆ ਸਰਕਾਰ ਦੇ ਸਮੇਂ, ਦੁਬਾਰਾ ਤੋਂ ਵੀ ਬੇਅਦਬੀਆਂ ਹੋਈਆਂ, ਪਰ ਪਹਿਲੀਆਂ ਬੇਅਦਬੀਆਂ ਨਾ ਬਾਅਦ ਦੇ ਵਿੱਚ ਹੋਈਆਂ ਬੇਅਦਬੀਆਂ ਦਾ ਇਨਸਾਫ ਨਹੀਂ ਮਿਲਿਆ। ਫਿਰ ਪੰਜਾਬ ਦੇ ਵਿੱਚ ਹਵਾ ਆਈ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦੀ ਉਹ ਸਰਕਾਰ ਸੀ ਜੋ ਲੋਕਾਂ ਦੇ ਨਾਲ ਇਹ ਵੱਡਾ ਵਾਅਦਾ ਕਰਕੇ ਆਈ ਸੀ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਦਵਾਵਾਂਗੇ, ਕਿਉਂਕਿ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਸਿੱਟ ਬਣਾਈ ਗਈ ਸੀ। ਸਿੱਟ ਦੀ ਸਿੱਟ ਦੇ ਮੁਖੀ ਸੀ ਕੁੰਵਰ ਵਿਜੇ ਪ੍ਰਤਾਪ। ਤਾਂ ਕੁੰਵਰ ਵਿਜੇ ਪ੍ਰਤਾਪ ਵੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ, ਥਾਂ ਥਾਂ ਦੇ ਉੱਤੇ ਪੋਸਟਰ ਲਗਾ ਦਿੱਤੇ ਕਿ ਸਾਡੇ ਕੋਲ ਵੱਡਾ ਕਾਬਿਲ ਅਫਸਰ ਆ ਚੁੱਕਿਆ, ਹੁਣ ਆਮ ਆਦਮੀ ਪਾਰਟੀ ਦੇ ਵਿੱਚ ਆ ਚੁੱਕੇ ਅਫਸਰ। ਤਾਂ ਲੋਕਾਂ ਨੇ ਸੋਚਿਆ ਕਿ ਇਹ ਅਫਸਰ ਆਮ ਆਦਮੀ ਪਾਰਟੀ ਦੇ ਵਿੱਚ ਆ ਚੁੱਕਿਆ, ਐਮਐਲਏ ਤਾਂ ਬਣ ਜਾਵੇਗਾ, ਸ਼ਾਇਦ ਇਸ ਨੂੰ ਬਾਅਦ ਦੇ ਵਿੱਚ ਮੰਤਰੀ ਬਣਾ ਕੇ ਗ੍ਰਹਿ ਵਿਭਾਗ ਦਿੱਤਾ ਜਾਵੇਗਾ। ਪਰ ਲੋਕਾਂ ਦੀਆਂ ਉਹ ਜਿਹੜੀਆਂ ਉਮੀਦਾਂ ਸੀ ਉਹ ਪੂਰੀਆਂ ਨਹੀਂ ਹੋਈਆਂ। ਆਮ ਆਦਮੀ ਪਾਰਟੀ ਦੇ ਕੁੰਵਰ ਵਿਜੇ ਪ੍ਰਤਾਪ ਐਮਐਲਏ ਤਾਂ ਬਣ ਗਏ, ਪਰ ਉਹਨਾਂ ਨੂੰ ਮੰਤਰੀ ਨਹੀਂ ਬਣਾਇਆ ਗਿਆ, ਉਹਨਾਂ ਨੂੰ ਗ੍ਰਹਿ ਵਿਭਾਗ ਨਹੀਂ ਦਿੱਤਾ ਗਿਆ। ਗ੍ਰਹਿ ਵਿਭਾਗ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਆਪਣੇ ਕੋਲੇ ਰੱਖ ਲਿਆ ਗਿਆ ਸੀ। ਤਾਂ ਬੇਅਦਬੀਆਂ ਦਾ ਇਨਸਾਫ ਲੋਕਾਂ ਨੂੰ ਉਮੀਦ ਸੀ ਕਿ ਸ਼ਾਇਦ ਹੁਣ ਕਾਬਿਲ ਅਫਸਰ ਆ ਚੁੱਕਿਆ, ਬੇਅਦਬੀਆਂ ਮਾਮਲੇ ਦੀ ਚੰਗੀ ਤਰ੍ਹਾਂ ਪੈਰਵਾਈ ਕਰਨ ਵਾਲੇ ਅਫਸਰ ਆ ਚੁੱਕੇ ਨੇ। ਪਹਿਲਾਂ ਹੱਥ ਬੰਨੇ ਸੀ ਸਰਕਾਰਾਂ ਨੇ, ਤਾਂ ਹੁਣ ਕਹਿੰਦੇ ਆਮ ਆਦਮੀ ਪਾਰਟੀ ਖੁੱਲੀ ਛੁੱਟੀ ਦੇ ਦੇਵੇਗੀ। ਤਾਂ ਆਮ ਆਦਮੀ ਪਾਰਟੀ ਕੁੰਵਰ ਵਿਜੇ ਪ੍ਰਤਾਪ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਲਿਆ, ਐਮਐਲਏ ਵੀ ਲੋਕਾਂ ਨੇ ਬਣਾ ਦਿੱਤਾ, ਪਰ ਹੁਣ ਬੇਅਦਬੀਆਂ ਦਾ ਇਨਸਾਫ ਮਿਲੇਗਾ, ਪਰ ਅਜਿਹਾ ਨਹੀਂ ਹੋਇਆ। ਤਾਂ ਫਿਰ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਸੀ ਕਿ ਜੇਕਰ ਸਰਕਾਰ ਚਾਹੇ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਇਹ ਬਿਆਨ ਦਿੱਤਾ ਕਿ ਜੇਕਰ ਸਰਕਾਰ ਚਾਹੇ ਤਾਂ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਵੀ ਖਤਮ ਹੋ ਸਕਦਾ, ਬੇਅਦਬੀਆਂ ਦਾ ਇਨਸਾਫ ਵੀ ਮਿਲ ਸਕਦਾ। ਤਾਂ ਹਾਲੇ ਤੱਕ ਨਾ ਤਾਂ ਨਸ਼ਾ ਖਤਮ ਹੋਇਆ, ਨਾ ਹੀ ਬੇਅਦਬੀਆਂ ਦਾ ਇਨਸਾਫ ਮਿਲਿਆ। ਤਾਂ ਹੁਣ ਮਾਨ ਸਰਕਾਰ ਦੇ ਵੱਲੋਂ ਇਹ ਵੱਡਾ ਕਦਮ ਚੱਕਿਆ ਗਿਆ ਕਿ ਬੇਅਦਬੀਆਂ ਨੂੰ ਰੋਕਣ ਦੇ ਲਈ ਸਖਤ ਕਾਨੂੰਨ ਬਣਾਉਣ ਦਾ ਐਲਾਨ ਕੀਤਾ ਤੇ ਹੁਣ ਸਪੈਸ਼ਲ ਸੈਸ਼ਨ ਬੁਲਾਇਆ ਜਾ ਰਿਹਾ ਵਿਧਾਨ ਸਭਾ ਦਾ ਦਸ ਤੇ ਗਿਆਰਾਂ ਜੁਲਾਈ ਨੂੰ। ਤਾਂ ਉਸ ਦੇ ਵਿੱਚ ਬੇਅਦਬੀਆਂ ਦੀਆਂ ਘਟਨਾਵਾਂ ਦੇ ਵਿੱਚ ਬੇਅਦਬੀਆਂ ਹੋਈਆਂ ਜਿਹੜੀਆਂ, ਲੋਕਾਂ ਨੂੰ ਇਨਸਾਫ ਦਿਵਾਉਣ ਦੇ ਲਈ ਇਹ ਵੱਡੇ ਕਦਮ ਚੱਕੇ ਜਾ ਰਹੇ ਨੇ। ਤਾਂ ਕੀ ਲੱਗਦਾ ਤੁਹਾਨੂੰ ਕਿ ਸਰਕਾਰ ਹੁਣ ਆਪਣੀ ਸੱਤਾ ਦੇ ਵਿੱਚ ਰਹਿੰਦੇ ਰਹਿੰਦੇ ਬੇਅਦਬੀਆਂ ਦਾ ਇਨਸਾਫ ਦਵਾ ਪਾਏਗੀ? ਕੀ ਆਉਣ ਵਾਲੇ ਦਿਨਾਂ ਦੇ ਵਿੱਚ ਬੇਅਦਬੀਆਂ ਰੁਕਣਗੀਆਂ? ਕਿਉਂਕਿ ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੋ ਬੇਅਦਬੀ ਹੋਈ ਸੀ ਉਹ ਕੋਈ ਨਹੀਂ ਭੁੱਲ ਸਕਦਾ, ਪਰ ਉਸ ਤੋਂ ਬਾਅਦ ਵੀ ਕਪੂਰਥਲਾ ਦੇ ਵਿੱਚ, ਮੋਰਿੰਡਾ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਪਟਿਆਲਾ ਦੇ ਨੇੜਲੇ ਪਿੰਡਾਂ ਦੇ ਵਿੱਚ ਤੇ ਇਸ ਤਰੀਕੇ ਨਾਲ ਬੇਅਦਬੀਆਂ ਹੋਈਆਂ, ਤਾਂ ਉਹ ਬੇਅਦਬੀਆਂ ਦੇ ਜ਼ਖਮ ਵੀ ਹਲੇ ਅੱਲੇ ਨੇ। ਪੁਰਾਣੀਆਂ ਬੇਅਦਬੀਆਂ ਦੇ ਇਨਸਾਫ ਨਹੀਂ ਮਿਲੇ, ਕਿ ਨਵੀਆਂ ਬੇਅਦਬੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਂ ਹੁਣ ਮਾਨ ਸਰਕਾਰ ਵੱਲੋਂ ਜ਼ਰੂਰ ਕਦਮ ਚੱਕੇ ਜਾ ਰਹੇ ਨੇ ਕਿ ਆਖਰ ਬੇਅਦਬੀਆਂ ਦਾ ਇਨਸਾਫ ਮਿਲੇਗਾ। ਪੰਜਾਬ ਦੇ ਲੋਕਾਂ ਨੂੰ ਹੁਣ ਮਿਲੇਗਾ ਬੇਅਦਬੀਆਂ ਦਾ ਇਨਸਾਫ। ਜਿਹੜੇ ਵਾਅਦੇ ਕਰਕੇ ਸਰਕਾਰ ਸੱਤਾ ਦੇ ਵਿੱਚ ਆਈ ਸੀ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਦਵਾਵਾਂਗੇ, ਉਹ ਬੇਅਦਬੀਆਂ ਦਾ ਹੁਣ ਇਨਸਾਫ ਮਿਲ ਸਕਦਾ। ਲੋਕਾਂ ਨੂੰ ਆਸ ਜਾਗਣ ਲੱਗ ਪਈ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬੇਅਦਬੀਆਂ ਦੇ ਰੋਕਣ ਦੇ ਲਈ ਸਖਤ ਕਾਨੂੰਨ ਬਣਾਉਣ ਦਾ ਐਲਾਨ ਕਰ ਦਿੱਤਾ ਤੇ ਹੁਣ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਸੈਸ਼ਨ ਬੁਲਾਇਆ ਜਾ ਸਕਦਾ ਆ ਦਸ ਤੇ ਗਿਆਰਾਂ ਜੁਲਾਈ ਨੂੰ। ਤਾਂ ਸੱਤ ਜੁਲਾਈ ਨੂੰ ਹੋਣ ਵਾਲੀ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਦੇ ਵਿੱਚ ਵੱਡਾ ਫੈਸਲਾ ਲਿਆ ਜਾਵੇਗਾ। ਦਸ ਤੇ ਗਿਆਰਾਂ ਜੁਲਾਈ ਨੂੰ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾਇਆ ਜਾਵੇਗਾ, ਜਿਸ ਦੇ ਵਿੱਚ ਬੇਅਦਬੀਆਂ ਦੇ ਇਨਸਾਫ ਦਿਵਾਉਣ ਨੂੰ ਲੈ ਕੇ, ਬੇਅਦਬੀਆਂ ਨੂੰ ਰੋਕਣ ਦੇ ਲਈ, ਬੇਅਦਬੀਆਂ ਦੇ ਖਿਲਾਫ, ਬੇਅਦਬੀਆਂ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦੇ ਲਈ ਇਹ ਗੱਲਾਂ ਹੋਣਗੀਆਂ, ਮਤੇ ਪਾਸ ਕੀਤੇ ਜਾ ਸਕਦੇ ਨੇ। ਤਾਂ ਵੱਡੀ ਖਬਰ ਪੰਜਾਬ ਦੇ ਲੋਕਾਂ ਦੇ ਲਈ, ਵੱਡੀ ਇੱਕ ਉਮੀਦ ਪੰਜਾਬ ਦੇ ਲੋਕਾਂ ਦੇ ਲਈ, ਵੱਡੀ ਇੱਕ ਆਸ ਪੰਜਾਬ ਦੇ ਲੋਕਾਂ ਦੇ ਲਈ, ਕਿਉਂਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੋ ਪੰਜਾਬ ਦੇ ਵਿੱਚ ਬੇਅਦਬੀਆਂ ਹੋਈਆਂ, ਬੇਅਦਬੀਆਂ ਹੋਣ ਤੋਂ ਬਾਅਦ ਬੇਅਦਬੀਆਂ ਰੋਕਣ ਦੇ ਲਈ ਜਦੋਂ ਧਰਨੇ ਲਗਾਏ ਗਏ ਤਾਂ ਫਿਰ ਗੋਲੀकांड ਵਾਪਰਿਆ। ਤਾਂ ਬੇਅਦਬੀਆਂ ਤੇ ਗੋਲੀकांਡ ਦੇ ਉਹ ਜ਼ਖਮ ਜਿਹੜੇ ਨੇ ਸਿੱਖਾਂ ਦੇ, ਸਿੱਖ ਸੰਗਤਾਂ ਦੇ, ਨਾਨਕ ਨਾਮ ਲੇਵਾ ਸੰਗਤਾਂ ਦੇ ਉਹ ਹਿਰਦੇ ਜਿਹੜੇ ਨੇ ਬਲੁੰਦਰੇ ਗਏ, ਉਹ ਜ਼ਖਮ ਜਿਹੜੇ ਹਲੇ ਵੀ ਰਿਸਦੇ ਹੋਏ ਨਜ਼ਰ ਆਉਂਦੇ ਨੇ। ਬੇਸ਼ੱਕ ਉਸ ਵੇਲੇ ਅਕਾਲੀ ਸਰਕਾਰ ਸੀ, ਪਰ ਅਕਾਲੀ ਸਰਕਾਰ ਦੇ ਵੱਲੋਂ ਇਹ ਕਹਿ ਦਿੱਤਾ ਕਿ ਸਾਡੇ ਕੋਲ ਸਮਾਂ ਘੱਟ ਸੀ, ਸਰਕਾਰ ਬਦਲ ਚੁੱਕੀ, ਨਹੀਂ ਤਾਂ ਅਸੀਂ ਬੇਅਦਬੀਆਂ ਦਾ ਇਨਸਾਫ ਦਵਾ ਦਿੰਦੇ। ਪਰ ਪੰਜ ਸਾਲ ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ, ਲੋਕਾਂ ਦੀਆਂ ਨਜ਼ਰਾਂ ਕਾਂਗਰਸ ਦੀ ਸਰਕਾਰ ਦੇ ਉੱਤੇ ਸੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਇਹ ਵੀ ਗੱਲ ਕਹਿ ਦਿੱਤੀ ਸੀ ਕਿ ਨਸ਼ੇ ਦਾ ਲੱਕ ਤੋੜ ਦੇਵਾਂਗੇ, ਬੇਅਦਬੀਆਂ ਦਾ ਇਨਸਾਫ ਵੀ ਦਵਾਵਾਂਗੇ, ਪਰ ਨਾ ਤਾਂ ਨਸ਼ੇ ਦਾ ਲੱਕ ਟੁੱਟਿਆ, ਨਾ ਹੀ ਬੇਅਦਬੀਆਂ ਦਾ ਇਨਸਾਫ ਮਿਲਿਆ। ਪੰਜ ਸਾਲ ਸਰਕਾਰ ਨੇ ਰਾਜ ਕੀਤਾ, ਬਹੁਤ ਕੁਝ ਹੋਇਆ ਸਰਕਾਰ ਦੇ ਸਮੇਂ, ਦੁਬਾਰਾ ਤੋਂ ਵੀ ਬੇਅਦਬੀਆਂ ਹੋਈਆਂ, ਪਰ ਪਹਿਲੀਆਂ ਬੇਅਦਬੀਆਂ ਨਾ ਬਾਅਦ ਦੇ ਵਿੱਚ ਹੋਈਆਂ ਬੇਅਦਬੀਆਂ ਦਾ ਇਨਸਾਫ ਨਹੀਂ ਮਿਲਿਆ। ਫਿਰ ਪੰਜਾਬ ਦੇ ਵਿੱਚ ਹਵਾ ਆਈ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦੀ ਉਹ ਸਰਕਾਰ ਸੀ ਜੋ ਲੋਕਾਂ ਦੇ ਨਾਲ ਇਹ ਵੱਡਾ ਵਾਅਦਾ ਕਰਕੇ ਆਈ ਸੀ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਦਵਾਵਾਂਗੇ, ਕਿਉਂਕਿ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਸਿੱਟ ਬਣਾਈ ਗਈ ਸੀ। ਸਿੱਟ ਦੀ ਸਿੱਟ ਦੇ ਮੁਖੀ ਸੀ ਕੁੰਵਰ ਵਿਜੇ ਪ੍ਰਤਾਪ। ਤਾਂ ਕੁੰਵਰ ਵਿਜੇ ਪ੍ਰਤਾਪ ਵੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ, ਥਾਂ ਥਾਂ ਦੇ ਉੱਤੇ ਪੋਸਟਰ ਲਗਾ ਦਿੱਤੇ ਕਿ ਸਾਡੇ ਕੋਲ ਵੱਡਾ ਕਾਬਿਲ ਅਫਸਰ ਆ ਚੁੱਕਿਆ, ਹੁਣ ਆਮ ਆਦਮੀ ਪਾਰਟੀ ਦੇ ਵਿੱਚ ਆ ਚੁੱਕੇ ਅਫਸਰ। ਤਾਂ ਲੋਕਾਂ ਨੇ ਸੋਚਿਆ ਕਿ ਇਹ ਅਫਸਰ ਆਮ ਆਦਮੀ ਪਾਰਟੀ ਦੇ ਵਿੱਚ ਆ ਚੁੱਕਿਆ, ਐਮ ਐਲ ਏ ਤਾਂ ਬਣ ਜਾਵੇਗਾ, ਸ਼ਾਇਦ ਇਸ ਨੂੰ ਬਾਅਦ ਦੇ ਵਿੱਚ ਮੰਤਰੀ ਬਣਾ ਕੇ ਗ੍ਰਹਿ ਵਿਭਾਗ ਦਿੱਤਾ ਜਾਵੇਗਾ। ਪਰ ਲੋਕਾਂ ਦੀਆਂ ਉਹ ਜਿਹੜੀਆਂ ਉਮੀਦਾਂ ਸੀ ਉਹ ਪੂਰੀਆਂ ਨਹੀਂ ਹੋਈਆਂ। ਆਮ ਆਦਮੀ ਪਾਰਟੀ ਦੇ ਕੁੰਵਰ ਵਿਜੇ ਪ੍ਰਤਾਪ ਐਮ ਐਲ ਏ ਤਾਂ ਬਣ ਗਏ, ਪਰ ਉਹਨਾਂ ਨੂੰ ਮੰਤਰੀ ਨਹੀਂ ਬਣਾਇਆ ਗਿਆ, ਉਹਨਾਂ ਨੂੰ ਗ੍ਰਹਿ ਵਿਭਾਗ ਨਹੀਂ ਦਿੱਤਾ ਗਿਆ। ਗ੍ਰਹਿ ਵਿਭਾਗ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਆਪਣੇ ਕੋਲੇ ਰੱਖ ਲਿਆ ਗਿਆ ਸੀ। ਤਾਂ ਬੇਅਦਬੀਆਂ ਦਾ ਇਨਸਾਫ ਲੋਕਾਂ ਨੂੰ ਉਮੀਦ ਸੀ ਕਿ ਸ਼ਾਇਦ ਹੁਣ ਕਾਬਿਲ ਅਫਸਰ ਆ ਚੁੱਕਿਆ, ਬੇਅਦਬੀਆਂ ਮਾਮਲੇ ਦੀ ਚੰਗੀ ਤਰ੍ਹਾਂ ਪੈਰਵਾਈ ਕਰਨ ਵਾਲੇ ਅਫਸਰ ਆ ਚੁੱਕੇ ਨੇ। ਪਹਿਲਾਂ ਹੱਥ ਬੰਨੇ ਸੀ ਸਰਕਾਰਾਂ ਨੇ, ਤਾਂ ਹੁਣ ਕਹਿੰਦੇ ਆਮ ਆਦਮੀ ਪਾਰਟੀ ਖੁੱਲੀ ਛੁੱਟੀ ਦੇ ਦੇਵੇਗੀ। ਤਾਂ ਆਮ ਆਦਮੀ ਪਾਰਟੀ ਕੁੰਵਰ ਵਿਜੇ ਪ੍ਰਤਾਪ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਲਿਆ, ਐਮ ਐਲ ਏ ਵੀ ਲੋਕਾਂ ਨੇ ਬਣਾ ਦਿੱਤਾ, ਪਰ ਹੁਣ ਬੇਅਦਬੀਆਂ ਦਾ ਇਨਸਾਫ ਮਿਲੇਗਾ, ਪਰ ਅਜਿਹਾ ਨਹੀਂ ਹੋਇਆ। ਤਾਂ ਫਿਰ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਸੀ ਕਿ ਜੇਕਰ ਸਰਕਾਰ ਚਾਹੇ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਇਹ ਬਿਆਨ ਦਿੱਤਾ ਕਿ ਜੇਕਰ ਸਰਕਾਰ ਚਾਹੇ ਤਾਂ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਵੀ ਖਤਮ ਹੋ ਸਕਦਾ, ਬੇਅਦਬੀਆਂ ਦਾ ਇਨਸਾਫ ਵੀ ਮਿਲ ਸਕਦਾ। ਤਾਂ ਹਾਲੇ ਤੱਕ ਨਾ ਤਾਂ ਨਸ਼ਾ ਖਤਮ ਹੋਇਆ, ਨਾ ਹੀ ਬੇਅਦਬੀਆਂ ਦਾ ਇਨਸਾਫ ਮਿਲਿਆ। ਤਾਂ ਹੁਣ ਮਾਨ ਸਰਕਾਰ ਦੇ ਵੱਲੋਂ ਇਹ ਵੱਡਾ ਕਦਮ ਚੱਕਿਆ ਗਿਆ ਕਿ ਬੇਅਦਬੀਆਂ ਨੂੰ ਰੋਕਣ ਦੇ ਲਈ ਸਖਤ ਕਾਨੂੰਨ ਬਣਾਉਣ ਦਾ ਐਲਾਨ ਕੀਤਾ ਤੇ ਹੁਣ ਸਪੈਸ਼ਲ ਸੈਸ਼ਨ ਬੁਲਾਇਆ ਜਾ ਰਿਹਾ ਵਿਧਾਨ ਸਭਾ ਦਾ ਦਸ ਤੇ ਗਿਆਰਾਂ ਜੁਲਾਈ ਨੂੰ। ਤਾਂ ਉਸ ਦੇ ਵਿੱਚ ਬੇਅਦਬੀਆਂ ਦੀਆਂ ਘਟਨਾਵਾਂ ਦੇ ਵਿੱਚ ਬੇਅਦਬੀਆਂ ਹੋਈਆਂ ਜਿਹੜੀਆਂ ਲੋਕਾਂ ਨੂੰ ਇਨਸਾਫ ਦਿਵਾਉਣ ਦੇ ਲਈ ਇਹ ਵੱਡੇ ਕਦਮ ਚੱਕੇ ਜਾ ਰਹੇ ਨੇ। ਤਾਂ ਕੀ ਲੱਗਦਾ ਤੁਹਾਨੂੰ ਕਿ ਸਰਕਾਰ ਹੁਣ ਆਪਣੀ ਸੱਤਾ ਦੇ ਵਿੱਚ ਰਹਿੰਦੇ ਰਹਿੰਦੇ ਬੇਅਦਬੀਆਂ ਦਾ ਇਨਸਾਫ ਦਵਾ ਪਾਏਗੀ? ਕੀ ਆਉਣ ਵਾਲੇ ਦਿਨਾਂ ਦੇ ਵਿੱਚ ਬੇਅਦਬੀਆਂ ਰੁਕਣਗੀਆਂ? ਕਿਉਂਕਿ ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੋ ਬੇਅਦਬੀ ਹੋਈ ਸੀ ਉਹ ਕੋਈ ਨਹੀਂ ਭੁੱਲ ਸਕਦਾ। ਪਰ ਉਸ ਤੋਂ ਬਾਅਦ ਵੀ ਕਪੂਰਥਲਾ ਦੇ ਵਿੱਚ, ਮੋਰਿੰਡਾ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਪਟਿਆਲਾ ਦੇ ਨੇੜਲੇ ਪਿੰਡਾਂ ਦੇ ਵਿੱਚ ਤੇ ਇਸ ਤਰੀਕੇ ਨਾਲ ਬੇਅਦਬੀਆਂ ਹੋਈਆਂ, ਤਾਂ ਉਹ ਬੇਅਦਬੀਆਂ ਦੇ ਜ਼ਖਮ ਵੀ ਹਲੇ ਅੱਲੇ ਨੇ। ਪੁਰਾਣੀਆਂ ਬੇਅਦਬੀਆਂ ਦੇ ਇਨਸਾਫ ਨਹੀਂ ਮਿਲੇ, ਕਿ ਨਵੀਆਂ ਬੇਅਦਬੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਂ ਹੁਣ ਮਾਨ ਸਰਕਾਰ ਵੱਲੋਂ ਜ਼ਰੂਰ ਕਦਮ ਚੱਕੇ ਜਾ ਰਹੇ ਨੇ। ਕਿ ਆਖਰ ਬੇਅਦਬੀਆਂ ਦਾ ਇਨਸਾਫ ਮਿਲੇਗਾ? ਕੀ ਆਖਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ